ਜਿਵੇਂ ਮਹੌਜ ਜਿਹੜੀ ਏਟੀ ਪ੍ਰੈਸ ਕਾਨਫਰੈਂਸ ਕੋਲ ਕੀਤੀ ਸਰ ਕਿ ਇਹ ਮਾਮਲਾ ਅੱਜ ਵੀ ਜਿਹੜੀ ਪ੍ਰੈਸ ਕਾਨਫਰੈਂਸ ਕਰ ਰਹੇ ਆ ਇੱਕ ਬੜਾ ਹੀ ਸੰਜੀਦਗੀ ਵਾਲਾ ਮੁੱਦਾ ਹੈ ਜਿੱਤੇ ਗੱਲ ਕਰ ਰਹੇ ਅੱਗੇ ਜਿਵੇਂ ਪਹਿਲੇ ਕਹਿੰਦਾ ਰਿਹਾ ਕਿ ਤਕਰੀਬਨ 60 ਤੋਂ 70% ਨੌਕਰੀਆਂ ਪੰਜਾਬ ਦੀਆਂ ਇਹਨਾਂ ਨੇ ਪੰਜਾਬ ਦੇ ਬਾਹਰੋਂ ਆਏ ਬੰਦਿਆਂ ਨੂੰ ਦਿੱਲੀ ਵਾਲੇ ਜਿਹੜੇ ਇਹਨਾਂ ਦੇ ਆਪਣੇ ਬੰਦੇ ਆ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਉਹਨਾਂ ਨੂੰ ਦਿੱਤੀਆਂ ਨੇ ਜਿਵੇਂ ਮੈਂ ਆਰਟੀਐਚ ਘਟਾਇਆ ਸੀ ਮਾਨਸੇ ਵਿੱਚ 8 26 ਇੰਸਪੈਕਟਰ ਭਰਤੀ ਕੀਤੇ ਗਏ ਜਿਹੜੇ ਸਭ ਜਿਹੜੇ ਹੈਗੇ ਹਰਿਆਣਾ ਤੋਂ ਸੀਗੇ ਇੱਕ ਪੰਜਾਬ ਤੋਂ ਸੀਗਾ ਇਦਾਂ ਹੀ ਉਹਦੇ ਚਲਦਿਆਂ ਹੋયા ਇਹਨਾਂ ਨੇ ਓਐਸਡੀ ਜਿਹੜੇ ਆ ਸਾਰੇ ਮੰਤਰੀਆਂ ਨਾਲ ਲਗਾਏ ਔਰ ਸਾਰੇ ਜਿਹੜੇ ਬਿਊਰੋਕ੍ਰੇਸੀ ਹੈ ਉਹਦੇ ਨਾਲ ਬਾਹਰੋਂ ਕੋਈ ਨਾ ਕੋਈ ਲਿਆ ਕੇ ਬੰਦੇ ਲਗਾਦੇ ਰਹੇ ਹੁਣ ਇੱਕ ਬਹੁਤ ਸੀਰੀਅਸ ਇਸ਼ੂ ਆ ਗਿਆ ਅੱਜ ਕਿਉਂਕਿ ਅਮਨ ਰੌੜਾਏ ਨੇ ਕਿਹਾ ਸੀਗਾ ਕਿ 193 ਬੂਥਾਂ ਦੇ ਵਿੱਚੋਂ ਜਿਹੜਾ ਜਿਹੜਾ ਬੰਦਾ ਬੂਥ ਜਿੱਤ ਕੇ ਤ ਉਹ ਚੇਅਰਮੈਨ ਨਹੀਂ ਦੇਵਾਂਗੇ ਪਰ ਅਨਫੋਰਚੂਨੇਟਲੀ ਸੰਜੀਦਗੀ ਵਾਲਾ ਮੁੱਦਾ ਇਹ ਹੈ ਕਿ ਮੇਰੇ ਕੋਲ ਹੁਣੇ-ਹੁਣੇ ਨੋਟੀਫਿਕੇਸ਼ਨ ਦੀ ਕਾਪੀ ਆਈ ਹੈ ਜਿਹੜੇ ਸ਼੍ਰੀ ਦਿਨੇਸ਼ ਕਸ਼ਵੜ ਜਿਹੜੇ ਹੈਗੇ ਨੇ ਇਹ ਪੰਜਾਬ ਲਾਰਜ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਹੈਗੀ ਹੈ ਡਿਵੈਲਪਮੈਂਟ ਬੋਰਡ ਉਹਦੇ ਜਿਹੜੇ ਨੇ ਦਿਨੇਸ਼ ਕਸ਼ਵੜ ਜੀ ਦਾ ਨਾਮ ਹੈ ਦੀਪਕ ਚੋਹਾਨ ਦੀਪਕ ਚੋਹਾਨ ਬਿਲਕੁਲ ਦੀਪਕ ਜੋਹਾਨ ਜੀ ਨੂੰ ਚੇਅਰਮੈਨ ਲਗਾਇਆ ਗਿਆ ਇਹ ਦੀਪਕ ਜੋਹਾਨ ਕੌਣ ਨੇ ਇਹ ਸੰਦੀਪ ਪਾਠਕ ਦੇ ਬਹੁਤ ਹੀ ਰਾਈਟ ਹੈਂਡ ਮੈਨ ਨੇ ਔਰ ਪੰਜਾਬ ਦੀ ਇਕਨੋਮੀ ਦਾ ਬੇੜਾਗਰ ਕਰ ਸਭ ਤੋਂ ਵੱਡਾ ਹੱਥ ਇਹਨਾਂ ਦਾ ਜਿੰਨੀ ਲੁੱਟਖਸੁੱਟ ਪੰਜਾਬ 'ਚ ਹੁੰਦੀ ਹੈ ਉਹਦਾ ਜਿਹੜਾ ਪੈਸਾ ਸੰਭਾਲਣ ਦਾ ਕੰਮ ਰਹਿਣਾ ਹੈਗਾ ਉਹਦੇ ਲੀਡਰ ਨੇ ਸਾਰੇ ਔਰ ਹੁਣ ਕਮਾਲ ਦੀ ਗੱਲ ਦੇਖੋ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਝੂਝਾਰੂ ਵਰਕਰ ਸੀਗੇ ਜਿਨ੍ਹਾਂ ਨੇ ਮਿਹਨਤ ਕਰਕੇ ਝੂਠ ਬੋਲ ਕੇ ਹੀ ਸਹੀ ਚਾਏ ਝੂੜਤਾ ਵਰਕਰਾਂ ਨੇ ਨਹੀਂ ਬੋਲਿਆ ਝੂੜਤਾ ਤਾਂ ਲੀਡਰਾਂ ਨੇ ਬੋਲਿਆ ਸੀਗਾ ਝੂਠੇ ਵਾਦੇ ਕੀਤੇ ਉਹਨਾਂ ਨੇ 2022 ਝੂਠ ਬੋਲ ਕੇ ਸਰਕਾਰ ਲੈ ਕੇ ਆਂਦੀ ਪਰ ਮਿਹਨ ਸਾਡੇ ਪੰਜਾਬ ਦੇ ਵਰਕਰ ਨੇ ਕੀਤੀ ਸੀਗੀ ਆ ਜੋ ਸਾਰੇ ਇਗਨੋਰ ਕਰਤੇ ਇਗਨੋਰ ਕਰਕੇ ਜਿਹੜੇ ਹੈਗੇ ਆ ਆ ਦੀਪਕ ਚੋਹਾਨ ਵਰਗੇ ਜਿਹੜੇ ਬੰਦੇ ਆ ਇਹਨੂੰ ਪੰਜਾਬ ਰਾਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਲਾਇਆ ਗਿਆ ਆ ਨੋਟੀਫੀਕੇਸ਼ਨ ਦੀ ਕਾਪੀ ਹੈ ਜਿਹੜੀ ਕਿ ਅੱਜ ਦੀ ਅੱਜ ਹੀ ਆ ਸਾਈਨ ਕੀਤੀ ਗਈ ਹੈ ਭਵੰਤਮਾਨ ਜੀ ਵੱਲੋਂ ਇਹ ਅੱਜ ਜਾਰੀ ਹੋਈ ਹੈ ਜਿਹਦੇ ਲਿਖਿਆ ਹੋਇਆ ਸ਼੍ਰੀ ਦੀਪਕ ਚੋਹਾਨ ਨੰਬਰ ਇੱਕ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਈ ਨੇ ਤਾਂ ਨੌਕਰੀਆਂ ਬਾਹਰ ਦਿੰਦੇ ਸੀਗੇ ਹੁਣ ਸਾਡੇ ਚੇਅਰਮੈਨ ਨਹੀਂ ਬਾਹਰ ਵੰਡਣ ਲੱਗੇ ਐ ਜਿਹੜੀ ਅਮਨ ਅਰੋੜਾ ਇਹ ਗੱਲ ਕਰਦੇ ਐ ਉਹਨਾਂ ਨੂੰ ਪੁੱਛਦਾ ਅਰੋੜਾ ਸਾਹਿਬ ਕੋਈ ਚੇਅਰਮੈਨ ਰਿਸ਼ਤਾ ਕਢੋ ਬੂਥ ਵਾਈਜ਼ ਆਪਣੇ ਕਿਹੜੇ ਚੇਅਰਮੈਨ ਨੇ ਕਿਹੜੇ ਬੂਥ ਜਿੱਤੂਗਾ ਬੰਦਾ ਉਹਨੂੰ ਚੇਅਰਮੈਨ ਹੀ ਦੇਾਂਗੇ ਉਤੋਂ ਇਲਾਵਾ ਜਿਹੜੀ ਬੜੀ ਨਿਹਾਇਕ ਹੈਤੀ ਸ਼ਰਮ ਵਾਲੀ ਗੱਲ ਹੈ ਬਹੁਤ ਸ਼ਰਮ ਆਈ ਗੱਲ ਸੁਣਦੇ ਹੋਇਆ ਇਹ ਸਾਡਾ ਹੀ ਪੰਜਾਬ ਦਾ ਪਹਿਲੇ ਜਿਹੜਾ ਬਸਤੀਕ ਇੱਥੇ ਚੇਅਰਮੈਨ ਲਗਾਇਆ ਹੋਇਆ ਸੀਗਾ ਔਰ ਉਹਨੂੰ ਚੇਅਰਮੈਨ ਤੋਂ ਉਤਾਰ ਕੇ ਇਹਨੂੰ ਚੇਅਰਮੈਨ ਲਗਾਇਆ ਗਿਆ ਇੱਕ ਬਾਹਰ ਦਾ ਬੰਦਾ ਇਦਾਂ ਹੀ ਜੋ ਕੰਮ ਆ ਰਿਹਾ ਅੱਜ ਪਾਰਲੀਮੈਂਟ ਦੀ ਸੀਟ ਖਾਲੀ ਕਰਾਈ ਜਾ ਰਹੀ ਹੈ ਧੱਕੇ ਨਾਲ ਖਾਲੀ ਕਰਾਈ ਜਾ ਰਹੀ ਹੈ ਰੋੜਾ ਸਾਹਿਬ ਤੋਂ ਉਹਦਾ ਮੇਜਰ ਰੀਜ਼ਨ ਕੀ ਹੈ ਉਹਦਾ ਮੇਜਰ ਰੀਜ਼ਨ ਹੈ ਕਿ ਬਾਹਰ ਦਾ ਇੱਕ ਬੰਦਾ ਉਹਨੂੰ ਕਹਿੰਦੇ ਹੈ ਰਾਜ ਸਭਾ 'ਚ ਲੈ ਕੇ ਜਾਣਾ ਹੈਗਾ ਜਿਹਦਾ ਨਾਮ ਹੈ ਮਿਸਟਰ ਅਗਰਵਿੰਦ ਕੇਜਰੀਵਾ ਪਰ ਪੰਜਾਬ ਵਾਲੇ ਕਿਸੇ ਨੂੰ ਨਹੀਂ ਬਖਸ਼ਣ ਲੱਗੇ ਹੈਗੇ ਕਿਉਂਕਿ ਪੰਜਾਬ ਦੀ ਲੁੱਟਖੋਟ ਬਹੁਤ ਜ਼ਿਆਦਾ ਹੋ ਗਈ ਹੈ ਜਿਨ੍ਹਾਂ ਨੇ ਕਰਜ਼ਾ ਲੈ ਲਿਆ ਪੰਜਾਬ ਦੇ ਇਕਨੋਮੀ ਖਤਮ ਕਰਤੇ ਇੰਡਸਟਰੀ ਖਤਮ ਕਰਤੀ ਟ੍ਰੇਡ ਖਤਮ ਕਰਤਾ ਐਤੋਂ ਅਲਾਵਾ ਪੰਜਾਬ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਇਹਨੇ ਕ੍ਰੀਏਟ ਕਰਤੀ ਹੈ ਆ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਜਵਾਬ ਮਿਲ ਜਾਣਾ ਲੋਕਾਂ ਨੇ ਹੁਣ ਉਹੀ ਪੁਰਾਣੀ ਯਾਦਾਂ ਆ ਗਈਆਂ ਤਾਜ਼ਾ ਕਰਤੀਆਂ ਜਿਹੜੇ 2007 ਤੋਂ 2017 ਤੱਕ ਸ਼ੋਮਨੀ ਕਾਲੀਦਾਲ ਸਰਕਾਰ ਰਹੀ ਹੈ ਜਿਨ੍ਹਾਂ ਨੇ ਕਦੀ ਵੀ ਬਾਹਰਲਾ ਬੰਦਾ ਇੱਥੇ ਅਪਾਇੰਟ ਨਹੀਂ ਸੀ ਕੀਤਾ ਚੁੱਪ ਕਰਕੇ ਬਾਹਰ ਦੇ ਕੋਈ ਪੈਸੇ ਨਹੀਂ ਸੀ ਬਾਹਰ ਭੇਜੇ ਇਹਨਾਂ ਨੇ ਪਰ ਆਹ ਹਾਲਾਤ ਅੱਜ ਬਣ ਗਏ ਐ ਮੈਂ ਇਸ ਕਰਕੇ ਸਾਰਿਆਂ ਨਾਲ ਰੂਬਰੂ ਹੋਣਾ ਚਾਹੁੰਦਾ ਸੀਗਾ ਕਿ ਇਹਨਾਂ ਦੀਆਂ ਮਨ ਲਾਇਕੀਆਂ ਦੱਸਾਂ ਔਰ ਇਹਨਾਂ ਨੂੰ ਮੈਂ ਥੋੜਾ ਦੱਸਾਂਗੇ ਜਿਹੜੇ ਬਾਹਰੋਂ ਮਤੇ ਲੈ ਕੇ ਆ ਰਹੇ ਆ ਇਹ ਬੰਦੇ ਸਿਰਫ ਤਾਂ ਸਿਰਫ ਪੰਜਾਬ ਲੁੱਟਣ ਵਾਸਤੇ ਆ ਰਹੇ ਹੈਗੇ ਆ ਔਰ ਇਹਨਾਂ ਦਾ ਹੋਰ ਕੋਈ ਮਕਸਦ ਨਹੀਂ ਹੈਗਾ 1.5 ਸਾਲ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਕਿੱਥੇ 2 ਨੰਬਰ ਦਾ ਸੂਬਾ 26 ਨੰਬਰ ਨੰਬਰ ਤੇ ਲੈਣ ਦਾ ਇਹਨਾਂ ਨੇ ਅਗਲੇ 2 ਸਾਲ 28ਵੇਂ ਨੰਬਰ ਤੇ ਰਹਿਣਾ ਔਰ ਪੰਜਾਬ ਦੀ ਸਾਰੀ ਇੰਡਸਟਰੀ ਪੰਜਾਬ ਦੀ ਇਕਨੋਮੀ ਪੰਜਾਬ ਦੀ ਬੈਕਪੋਰ ਖਤਮ ਕਰਨ ਲੱਗਿਆ ਐ ਇੰਨੀਆਂ ਗੱਲਾਂ। ਤੁਸੀਂ ਕਿਹਾ ਵੀ ਪੰਜਾਬ ਦੇ ਚੇਅਰਮੈਨ ਲਾ ਕੇ ਬਾਹਰੋਂ ਚੇਅਰਮੈਨ ਜਿਹੜੇ ਉਤਾਰੇ ਗਏ ਨੇ ਉਹਨਾਂ ਦਾ ਨਾਮ ਕੀ ਹੈ? ਉਹਨਾਂ ਦਾ ਨਾਮ ਸੀਗਾ ਮੈਂ ਹੁਣੇ ਪੜਦਾ ਵੈਸੇ ਨਾਮ ਨੂੰ ਭੁੱਲ ਗਿਆ। ਮੈਂ ਦੱਸਦਾ ਇੱਕ ਅੱਜ ਮੈਂ ਦੀਪਕ ਜੁਹਾਂ ਦਾ ਹਾਲ ਲਗਾਏ ਹੈਗੇ ਨੇ ਮੈਂ ਤਾਂ ਦੱਸ ਦਿੰਨਾ ਨਾ ਮੈਂ ਤਾਂ ਦੱਸ ਦਿੰਨਾ ਹੈਗਾ ਮੇਰੇ ਡਿਜ਼ਾਈਨ ਵਿੱਚ ਸੀਗਾ ਚੱਲਦੇ-ਚੱਲਦੇ ਭੁੱਲ ਗਿਆ ਮੈਂ ਉਹ ਪੰਜਾਬ ਤੋਂ ਸੀਗੇ ਉਹ ਬਹੁਤ ਬੜੇ ਪੁਰਾਣੇ ਵਰਕਰ ਸੀਗੇ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਇਹ ਹੈਗੇ ਮੈਂ ਚੇਅਰਮੈਨ ਦੀਆਂ ਗੱਲਾਂ ਤਾਂ ਕਰ ਰਿਹਾ ਕਿਉਂਕਿ ਚੇਅਰਮੈਨ ਪੋਲੀਟਿਕਲ ਪੋਸਟਾਂ ਹੁੰਦੀ ਹੈ ਜਿਹਦੇ ਵਿੱਚ ਕੀ ਉਹਨਾਂ ਦੇ ਵਾਰੀ ਆਂਦੀ ਹੈ ਜਿਹੜੇ ਬੰਦੇ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੰਮ ਕਰਦੇ ਹੁੰਦੇ ਨੇ ਜਦ ਤੱਕ ਅਸੀਂ ਪਾਰਟੀ ਨਾਲ ਕੰਮ ਨਹੀਂ ਕਰਦੇ ਹੈਗੇ ਉਹਨਾਂ ਦਾ ਰਾਈਟ ਨਹੀਂ ਮੰਨਦਾ ਹੈਗਾ। ਔਰ ਰਾਈਟ ਜਿਹੜਾ ਹੈਗਾ ਤਾਂ ਇਹ ਬਣਾ ਰਿਆ ਹੈਗੇ ਆ। ਤਾਂ ਜੋ ਇਹ ਪੰਜਾਬ ਨਾਲ ਵੱਡੀ ਠੱਗੀ ਮਾਰ ਸਕਣ। ਵੱਡੀ ਠੱਗੀ ਮਾਰ ਸਕਣ। ਇਸੇ ਚੱਲਦਿਆਂ ਹੋਇਆਂ ਬਾਰ-ਬਾਰ ਨੋਟੀਫਿਕੇਸ਼ਨ ਹੋ ਰਹੀਆਂ ਨੇ, ਚੇਰਮੈਨੀਆਂ ਦੀਆਂ ਹੋ ਰਹੀਆਂ ਨੇ। ਉਹਦੇ ਵਿੱਚ ਤੁਸੀਂ ਦੇਖੋ ਲਿਸਟਾਂ ਚੈੱਕ ਕਰੋ। ਉਹ ਕਿਹੜੇ ਬੰਦੇ ਨੇ। ਹੁਣ ਪਾਵਰ ਕੁਆਰਟੀ ਨੂੰ ਹੀ ਲਗਾਤਾ। ਸਾਡਾ ਆਪਣਾ ਭਰਾ ਵਾ ਬੱਧਾ ਬੜੇ ਖੁਸ਼ੀ ਹੋਈ ਪਾਵਰ ਕੁਆਰਟੀ ਨੂੰ ਲਗਾਤਾ ਕਿਉਂ ਸਾਡੇ ਵਿੱਚੋਂ ਹੈਗਾ, ਸਾਡੇ ਵਿੱਚੇ ਗਏ ਨੇ। ਪਰ ਜਿਹੜੇ ਬੰਦਿਆਂ ਨੇ ਮਿਹਨਤ ਕੀਤੀ ਹੈ ਉਹਦਾ ਹੱਕ ਨਹੀਂ ਬੰਦਾ ਉਹਦਾ ਹੱਕ ਬੰਦਾ ਨਾ ਜਿਹੜੇ ਬੰਦੇ ਮੈਂ ਸਾਡੇ ਸ਼੍ਰੋਮਣੀ ਅਕਾਲੀ ਦਲ ਚੇਅਰਮੈਨ ਨੂੰ ਮਿਲਦੀ ਰਹੀ ਹੈ ਉਹ ਕੀ ਨਾਮ ਸੀ ਜਿਹੜਾ ਉਤਾਰਿਆ ਹੈਗਾ ਤੇ ਜਗ੍ਹਾ ਲਗਾਇਆ ਸੁਰੇਸ਼ ਕੁਮਾਰ ਗੋਲ ਸੀ ਇਹ ਸਾਡੇ ਜਿਹੜੇ ਕਿ ਸਭ ਤੋਂ ਪੁਰਾਣੇ ਵਰਕਰ ਸੀਗੇ ਆਮ ਆਦਮੀ ਪਾਰਟੀ ਦੇ ਸੁਰੇਸ਼ ਗੋਲ ਜੀ ਨੂੰ ਉਤਾਰ ਕੇ ਲਗਾਏ ਗਏ ਨੇ ਗੱਲ ਇਦਾਂ ਦੀ ਹੈਗੀ ਐ ਬੋਟੀ ਜੀ ਗੱਲ ਜਿਹੜੀ ਮੈਂ ਕਰਦਾ ਜੇ ਤੁਹਾਨੂੰ ਬੇਨਤੀ ਆ ਲਗਾਨਾ ਬਿਲਕੁਲ ਬਿਲਕੁਲ ਹਾਂ ਬਿਲਕੁਲ ਉਹ ਪੰਜਾਬ ਤੋਂ ਸੀਗੇ ਤੇ ਪੰਜਾਬ ਦੇ ਵਸਨੀਕ ਸੀ ਇੱਥੋਂ ਰਹਿਣ ਵਾਲੇ ਸੀ ਔਰ ਮਿਹਨਤ ਕਰ ਸੀ ਅੱਜ ਇਹਨਾਂ ਨੇ ਸਾਲੀ ਦੀ ਸਾਰੀ ਪਾਰਟੀ ਗਰੋਰ ਕਰਤੀ ਹੈ ਔਰ ਸਾਰੇ ਸਾਰੇ ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ ਹੈਗਾ ਵਾ ਜਿੱਥੇ ਇਹਨਾਂ ਦੀ ਮਿਹਨਤ ਨੂੰ ਇਗਨੋਰ ਕੀਤਾ ਉੱਥੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡੱਕੇ ਮਾਰਦੇ ਔਰ ਡੱਕੇ ਮਾਰਦੇ ਕਿਹਦੇ ਵਾਸਤੇ ਪਏ ਨੇ ਦਿੱਲੀ ਵਾਲਿਆਂ ਵਾਸਤੇ ਤੇ ਦਿੱਲੀ ਦੇ ਵਸਨੀਕਾਂ ਵਾਸਤੇ ਠੀਕ ਠੀਕ